ਹਾਂਜੀ ਮੰਮਾ।
ਆ ਗਏ ਬੇਟਾ? ਹਾਂ। ਤਿਆਰ ਹੋ ਗਏ?
ਹਾਂਜੀ, ਮੈਂ ਰੈਡੀ ਹੋ ਗਈ ਹਾਂ।
ਅੱਛਾ, ਰਾਜਮਾ ਚਾਵਲ ਬਣਾਏ ਆ।
ਅੱਛਾ।
ਹਾਂ, ਠੀਕ ਤੁਹਾਨੂੰ ਪਸੰਦ ਹੈ ਨਾ?
ਹਾਂ, ਮੈਨੂੰ ਬਹੁਤ ਪਸੰਦ ਹੈ।
ਚਲੋ, ਕੋਈ ਨਹੀਂ, ਤੁਸੀਂ ਨਾ ਇੰਜ ਕਰੋ, ਰਾਜਮਾ ਚਾਵਲ ਖਾ ਲਓ।
ਅੱਛਾ।
ਹੈਂ? ਤੇ ਤੁਹਾਡਾ ਨਾ ਫੋਨ ਵੱਜਦਾ ਪਿਆ ਸੀ ਬੜੀ ਦੇਰ ਦਾ।
ਅੱਛਾ, ਹਾਂ,
ਸ਼ਾਇਦ ਤੁਹਾਡੇ ਮੰਮਾ ਦਾ।
ਹਾਂ, ਮੰਮਾ ਦਾ ਹੀ ਆਇਆ। ਕੋਈ ਨਹੀਂ, ਮੈਂ ਕਰ ਲੈਂਦੀ ਗੱਲ। ਕੋਈ ਨਹੀਂ। ਲਿਆਓ, ਮੈਂ ਕੋਈ ਕੰਮ ਕਰਵਾ ਦਾਂ ਤੁਹਾਡੇ ਨਾਲ ਤੁਸੀਂ।
ਨਹੀਂ ਪੁੱਤਰ, ਤੁਸੀਂ ਕਰਨਾ ਬਾਅਦ ਚ। ਤੇ ਕੋਈ ਗੱਲ ਨਹੀਂ, ਮੈਂ ਕਰ ਲਿਆ।
ਮੈਨੂੰ ਵੀ ਦੱਸਿਆ ਕਰੋ, ਕੱਲੀ ਦੱਸੋ, ਤੁਸੀਂ ਕੱਲੇ ਲੱਗੇ ਰਹਿੰਦੇ ਜੇ। ਕੁਝ ਤਾਂ ਦੱਸ ਦਿੰਦੇ ਮੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੁਣ ਕੋਈ ਕੰਮ ਕਰਨ ਵਾਲਾ ਹੈ?
ਨਾ, ਨਾ, ਕੋਈ ਕੰਮ ਨਹੀਂ ਕਰਨ ਵਾਲਾ। ਤੁਸੀਂ ਆਪਣੇ ਮੰਮਾ ਨਾਲ ਗੱਲ ਕਰ ਲਓ, ਕੋਈ ਜ਼ਰੂਰੀ ਕੰਮ ਨਾ ਹੋਵੇ ਜਿਹੜਾ ਬਾਰ-ਬਾਰ ਫੋਨ ਆ ਰਿਹਾ ਸੀ ਉਹਨਾਂ ਦਾ।
ਅੱਛਾ। ਮੰਮਾ, ਹੁਣ ਤੇ ਮੈਨੂੰ ਮੈਰਿਜ ਨੂੰ ਕਾਫੀ ਟਾਈਮ ਹੋ ਗਿਆ ਹੈ। ਮੈਨੂੰ ਇੰਨੀ ਤੇ ਮੈਨੂੰ ਸਮਝ ਹੈਗੀ ਹੈ, ਮਹੀਨੇ ਬਾਅਦ ਚੌਂਕੇ ਚੜ੍ਹਾ ਦਿੰਦੇ ਆ ਤੇ ਤੁਸੀਂ ਮੈਨੂੰ ਕੋਈ ਕੰਮ ਹੀ ਨਹੀਂ ਕਰਨ ਦਿੰਦੇ ਹੈਗੇ।
ਕੋਈ ਗੱਲ ਨਹੀਂ ਪੁੱਤਰ, ਤੁਸੀਂ ਕਰਨਾ ਕੰਮ ਹੈ।
ਉਹ ਤਾਂ ਠੀਕ ਹੈ।
ਤੁਸੀਂ ਨਾ ਸਗੋਂ ਖਾ ਲਓ।
ਤੁਸੀਂ ਕਿਹੜਾ ਲੰਚ ਕੀਤਾ ਹੈ? ਚਲੋ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਰਾਜਮਾ ਪਾ
ਨਾ, ਨਾ, ਤੁਹਾਨੂੰ ਚੌਂਕੇ ਚੜ੍ਹਾਵਾਂਗੇ ਆਪਾਂ ਸਗਨਾਂ ਨਾਲ, ਹਾਲੇ ਨਹੀਂ। ਤੁਸੀਂ ਨਾ ਇੰਜ ਕਰੋ, ਆਪਣੇ ਮੰਮਾ ਨਾਲ ਗੱਲ ਕਰ ਲਓ।
ਉਹ ਮੈਂ ਕਰ
ਤੇ ਮੈਂ ਲੈ ਕੇ ਆਨੀ ਹਾਂ ਰਾਜਮਾ ਚਾਵਲ ਪਾ ਕੇ।
ਚਲੋ ਫਿਰ ਇਕੱਠੇ ਖਾਣੇ ਆ। ਮੈਂ ਨਾ ਮੰਮਾ ਨਾਲ ਗੱਲ ਕਰ ਲਵਾਂ।
ਕੋਈ ਨਹੀਂ ਪੁੱਤਰ, ਜਿੰਨੀ ਦੇਰ ਸੱਸ ਦਾ ਲਾਹਾ ਲਿਆ ਜਾਂਦਾ ਨਾ, ਲੈ ਲੈ, ਹੈਂ? ਸਾਰੀ ਉਮਰ।
ਠੀਕ ਹੈ।
ਹੈ ਨਾ?
ਹਾਂਜੀ।
ਕਿਉਂਕਿ ਫਿਰ ਸਾਰੀ ਉਮਰ ਆਪ ਹੀ ਕੰਮ ਕਰਨੇ, ਹੈ ਨਾ?
ਸਾਰੀ ਉਮਰ ਮੈਂ ਹੀ ਕਰਨਾ ਹੈ ਕੰਮ।
ਹਾਂ।
ਅਮਰੀਕਾ ਜਾ ਕੇ।
ਅਮਰੀਕਾ ਜਾ ਕੇ,
ਅਮਰੀਕਾ ਮੈਂ ਹੀ ਕਰਾਂਗੀ ਕੰਮ, ਤੁਸੀਂ ਵੀ ਨਹੀਂ ਕਰਨਾ, ਆਪਾਂ ਮੇਡ ਰੱਖਾਂਗੇ, ਹੈ ਨਾ?
ਨਹੀਂ, ਨਹੀਂ, ਕੋਈ ਗੱਲ ਨਹੀਂ।
ਤੇ ਫਿਰ ਕਰੀ ਜਾ ਰਹੇ ਮੰਮਾ ਫੋਨ।
ਮੈਂ ਕਿਹੜਾ ਲਿੱਸੀ ਹੋ ਚੱਲੀ ਆ, ਪਹਿਲਾਂ ਵੀ ਤਾਂ ਕੰਮ ਕਰਦੀ ਸੀ।
ਨਾ, ਤਗੜੇ ਤਗੜੇ। ਠੀਕ ਹੈ, ਠੀਕ ਹੈ। ਚਲੋ ਫਿਰ।
ਚਲੋ। ਤੇ ਇੰਜ ਕਰੋ, ਤੁਸੀਂ ਗੱਲ ਕਰ ਲਓ, ਠੀਕ ਹੈ? ਤੇ ਮੈਂ ਲੈ ਕੇ ਆਨੀ ਹਾਂ ਰਾਜਮਾ ਚਾਵਲ।
ਹਾਂ, ਪਾ ਲਓ, ਪਾ ਲਓ, ਪਾ ਲਓ।
ਹਾਂ, ਠੀਕ ਹੈ।
ਸਭ ਠੀਕ ਹੈ, ਹਾਂਜੀ ਮੰਮਾ। ਹਾਂ, ਬਹੁਤ ਪਿਆਰ ਕਰਦੇ ਆ ਮੈਨੂੰ, ਹਾਂਜੀ। ਹਾਂਜੀ, ਹਾਂਜੀ, ਅਰਜਨ ਵੀ ਠੀਕ ਹੈ। ਮੰਮਾ, ਕੰਮ ਦੀ ਗੱਲ ਕਰੋ ਕੋਈ, ਕੀ ਬਾਰ-ਬਾਰ ਫੋਨ ਤੁਸੀਂ ਕਰੀ ਜਾਂਦੇ ਪਏ ਜੇ ਇੱਕੋ ਚੀਜ਼ ਪੁੱਛਣ ਵਾਸਤੇ। ਹਾਂ, ਮੈਂ ਤਿਆਰ ਸ਼ਿਆਰ ਸੋਹਣੀ ਘਰ ਮੈਂ ਲਾ ਪਾ ਕੇ ਰੱਖਦੀ ਹਾਂ। ਮੈਂ ਸਗੋਂ ਮੈਨੂੰ ਹੁੰਦਾ ਮੈਂ ਕੋਈ ਕੋਟਨ ਦਾ ਕੁਝ ਪਾ ਲਵਾਂ, ਕੋਈ ਘਰ ਹੈ ਨਾ, ਕੋਈ ਕੁੜਤਾ। ਉਹ ਕਹਿਣਗੇ, "ਨਹੀਂ, ਸੋਹਣੀ ਸੋਹਣੀ ਤਿਆਰ ਹੋ ਕੇ ਰਹਿ।" ਘਰ ਵੀ ਮੈਂ ਪੂਰਾ ਮਤਲਬ ਕਿ ਗਹਿਣਾ ਗੱਟਾ ਪਾ ਕੇ ਰੱਖਿਆ ਹੋਇਆ। ਯਾਰ, ਕਿਹੋ ਜਿਹੀਆਂ ਗੱਲਾਂ ਕਰਦੇ ਪਏ ਜੇ। ਮੰਮੀ ਨਾਲ ਮੇਰੀ ਗੱਲ ਸੁਣੋ, ਇੱਕ ਫੋਨ ਕਰਕੇ ਨਾ ਦੂਜਾ ਫੋਨ ਨਾ ਕਰਿਆ ਕਰੋ। ਟੈਨਸ਼ਨ ਹੋ ਗਈ, ਮੈਂ ਕਿਹਾ ਪਤਾ ਨਹੀਂ ਪੰਜ ਛੇ ਫੋਨ ਕਰ ਦਿੱਤੇ, ਕੀ ਗੱਲ ਹੋ ਗਈ। ਉੱਤੋਂ ਮੇਰੀ ਸੱਸ ਚੰਗੀ ਜਿਹਨੇ ਫੋਨ ਨਹੀਂ ਚੁੱਕਿਆ। ਤੁਸੀਂ ਤੇ ਹੈਲੋ ਵੀ ਨਹੀਂ ਕਰਨੀ ਹੁੰਦੀ, ਤੁਸੀਂ ਨਾਲ ਹੀ ਬੋਲ ਦੇਣਾ ਸੀ ਕੁਛ ਨਾ ਕੁਛ। ਸਿਆਣੇ ਨੇ ਨਾ ਅਗਲੇ, ਤੁਹਾਡੇ ਵਰਗੇ ਨਹੀਂ ਹੈਗੇ।
ਚਲੋ ਮੰਮੀ, ਹੁਣ ਮੈਨੂੰ ਨਾ ਸਿਰ ਨਾ ਖਾਓ, ਕੋਈ ਕੰਮ ਦੀ ਗੱਲ ਹੈਗੀ ਦੱਸੋ ਮੈਨੂੰ, ਕਿਉਂ ਫੋਨ ਕੀਤਾ ਜੇ? ਚਲੋ ਮੈਨੂੰ ਫੋਨ ਨਾ ਕਰਿਆ ਕਰੋ, ਮੈਂ ਬੜੀ ਖੁਸ਼ ਹਾਂ ਆਪਣੀ ਜ਼ਿੰਦਗੀ 'ਚ। ਹਾਂ, ਹਾਂਜੀ ਹਾਂਜੀ। ਨਹੀਂ, ਮੈਨੂੰ ਚੌਂਕੇ ਨਹੀਂ ਚੜਾਇਆ ਅਜੇ ਤੱਕ, ਨਾ ਨਾ। ਹੱਥ ਨਾ, ਮੈਨੂੰ ਆਣ ਹੀ ਨਹੀਂ ਦਿੰਦੇ, ਕਿਚਨ 'ਚ ਨਹੀਂ ਜਾਣ ਦਿੰਦੇ ਹੈਗੇ। ਲੈ, ਮੇਰੀ ਫੇਵਰੇਟ ਚੀਜ਼ਾਂ ਬਣਾਉਂਦੇ ਨੇ। ਹਾਂ ਹਾਂ, ਇਹ ਰੋਜ਼ ਘੁੰਮਣ ਜਾਈਦਾ ਹੈ। ਬਹੁਤ ਖੁਸ਼ ਹਾਂ ਮੰਮੀ ਮੈਂ, ਹਾਂ। ਠੀਕ ਹੈ, ਚਲੋ ਠੀਕ ਹੈ, ਬਾਏ ਬਾਏ, ਪਲੀਜ਼ ਬਸ ਕਰੋ। ਮੈਂ ਨਾ ਰਾਜਮਾ ਚਾਵਲ ਬਣਾਏ ਮੰਮਾ ਨੇ, ਮੈਂ ਹੁਣ ਉਹ ਖਾਣੇ, ਭੁੱਖ ਲੱਗੀ ਮੈਨੂੰ। ਆਹੋ, ਬਿਨ ਗੱਲੋਂ ਨਾ ਫੋਨ ਕਰਿਆ ਕਰੋ ਮੈਨੂੰ। ਚਲੋ ਠੀਕ ਹੈ, ਬਾਏ। ਮੰਮੀ ਵੀ ਨਾ, ਹਾਂ, ਆਹ ਕੀਤਾ ਈ, ਉਹ ਕੀਤਾ ਈ, ਗਹਿਣਾ ਸਾਂਭਿਆ ਈ, ਰੋਟੀ ਕੀ ਆ। ਚੱਲਾਂ ਮੈਂ ਅੰਦਰ, ਮੰਮੀ ਵੇਟ ਕਰਦੇ ਨੇ। ਓਹੋ, ਜਨਾਬ ਜੀ ਆ ਗਏ ਨੇ?
ਹਾਂ।
ਕਦੋਂ ਆਏ ਹੋ? ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਹੁਣੇ ਆਇਆ ਮੈਂ ਜੀ।
ਅੱਛਾ, ਕੀ ਗੱਲ, ਬੜੇ ਖੁਸ਼ ਲੱਗਦੇ ਪਏ ਜੇ?
ਗੱਲ ਹੀ ਖੁਸ਼ੀ ਵਾਲੀ ਹੈ।
ਅੱਛਾ।
ਹਾਂ।
ਪਾਣੀ ਲਿਆਵਾਂ ਪਹਿਲਾਂ ਮੈਂ?
ਤੂੰ ਪਾਣੀ ਨਾ ਲੈ, ਮੇਰੀ ਗੱਲ ਸੁਣ।
ਕੀ ਹੋਇਆ?
ਮੇਰੇ ਨਾ ਅਮਰੀਕਾ ਦਾ ਬਣ ਗਿਆ ਹੋਇਆ ਵਾ।
ਸੱਚੀ?
ਹਾਂ।
ਫੇਰ?
ਤੇ ਬਸ ਥੋੜੀ ਦੇਰ ਤੱਕ ਜਾਣ ਦੀ ਤਿਆਰੀ ਕਰਨੀ ਹੈ।
ਅੱਛਾ।
ਹਾਂ।
ਸਾਡਾ ਸਾਰਿਆਂ ਦਾ ਬਣ ਗਿਆ?
ਨਹੀਂ, ਫਿਲਹਾਲ ਤੇ ਅਜੇ ਮੇਰਾ ਹੀ ਆ।
ਸਿਰਫ ਤੁਹਾਡਾ ਕੱਲਿਆਂ ਦਾ? ਤੇ ਮੇਰਾ?
ਤੇਰਾ ਵੀ ਬਣਾਵਾਂਗਾ ਯਾਰ, ਬਟ ਫਿਲਹਾਲ ਮੈਨੂੰ ਇਕੱਲੇ ਨੂੰ ਜਾਣਾ ਪੈਣਾ ਵਾ।
ਨਹੀਂ ਅਰਜੁਨ, ਇਹ ਗੱਲ ਠੀਕ ਥੋੜੀ ਹੈਗੀ ਹੈ। ਤੁਸੀਂ ਇਕੱਲੇ ਕਿੱਦਾਂ ਚੱਲ ਜਾਓਗੇ ਮੇਰੇ ਬਿਨਾਂ?
ਯਾਰ, ਆਰਾਮ ਨਾਲ ਮੇਰੀ ਗੱਲ ਸੁਣੇ। ਗੱਲ ਕੁਝ ਵੀ ਨਹੀਂ ਹੈਗੀ। ਅਸਲ ਦੇ ਵਿੱਚ ਮੈਂ ਪਹਿਲਾਂ ਕਿਹਾ ਸੀ ਨਾ, ਇਨ ਕੇਸ ਜੇ ਕੋਈ ਪ੍ਰੋਬਲਮ ਆ ਗਈ ਤੇ ਥੋੜੀ ਜਿਹੀ ਪੇਪਰਾਂ ਦੇ ਵਿੱਚ ਪ੍ਰੋਬਲਮ ਆਈ ਆ, ਉਸ ਤਰ੍ਹਾਂ ਸਭ ਓਕੇ ਆ, ਥੋੜਾ ਟਾਈਮ ਲੱਗਣਾ ਵਾ।
ਮੈਂ ਤੁਹਾਨੂੰ ਇਕੱਲੇ ਨਹੀਂ ਜੇ ਜਾਣ ਦੇਣਾ ਹੈਗਾ। ਮੈਂ ਤੁਹਾਨੂੰ ਪਤਾ ਤੁਹਾਡੇ ਬਿਨਾਂ ਮੈਂ ਨਹੀਂ ਜੇ ਇੱਥੇ ਰਹਿਣਾ ਹੈਗਾ।
ਇੱਕ ਮਿੰਟ, ਮੇਰੀ ਗੱਲ ਸੁਣ, ਦੇਖ, ਆਪਣਾ ਬਣਦਾ ਪਿਆ ਦੋਨਾਂ ਦਾ, ਲੇਕਿਨ ਉਹ ਕਹਿੰਦੇ ਪਏ ਆ ਜੇਕਰ ਆਪਣੀ ਵਾਈਫ ਨੂੰ ਲੈ ਕੇ ਜਾਣਾ ਨਾ, ਤੇ 30 ਲੱਖ ਰੁਪਇਆ ਤੁਹਾਡਾ ਐਕਸਟਰਾ ਲੱਗੇਗਾ।
ਤੇ ਕੋਈ ਗੱਲ ਨਹੀਂ, ਤੁਹਾਡੇ ਕੋਲ ਕਿਹੜਾ ਕਿਸੇ ਚੀਜ਼ ਦੀ ਕਮੀ ਹੈਗੀ ਹੈ? ਤੁਸੀਂ ਦੇਖੋ ਕਿਵੇਂ ਕਰਨਾ ਹੈ, ਪਰ ਤੁਹਾਨੂੰ ਮੈਂ ਇਕੱਲੇ ਨਹੀਂ ਜੇ ਜਾਣ ਦੇਣਾ ਹੈਗਾ।
ਉਹ ਕਮੀ ਤਾਂ ਕਿਸੇ ਚੀਜ਼ ਦੀ ਨਹੀਂ ਗੀ, ਪਰ ਮੁੱਕਦੀ ਗੱਲ ਇਹ ਵਾ ਨਾ ਕਿ ਹਜੇ ਤੈਨੂੰ ਪਤਾ ਕਿ ਆਪਾਂ ਵਿਆਹ ਕਰਵਾਇਆ ਵਾ ਤੇ ਉਧਰ ਹੀ ਪੈਸੇ ਲੱਗੇ।
ਕੀ ਗੱਲ ਹੋ ਗਈ ਬੱਚਿਓ? ਕੀ ਗੱਲਾਂ ਕਰੀ ਜਾਂਦੇ ਹੋ?
ਚੰਗਾ ਆ ਮਮਾ, ਤੁਸੀਂ ਵੀ ਆ ਹੀ ਗਏ ਹੋ।
ਹਾਂ, ਕੀ ਹੋਇਆ? ਬੜੀ ਖੁਸ਼ੀ ਹੈ ਵੈਸੇ ਤੇਰੀ।
ਹਾਂ, ਮੇਰਾ ਨਾ ਅਮਰੀਕਾ ਦਾ ਬਣ ਗਿਆ।
ਅੱਛਾ।
ਹਾਂਜੀ, ਤੇ ਥੋੜੀ ਦੇਰ ਤੱਕ ਨਾ ਟਿਕਟ ਆ ਜਾਏਗੀ, ਕੁਝ ਕੁ ਦਿਨਾਂ ਤੱਕ।
ਅੱਛਾ, ਅੱਛਾ।
ਕਰਵਾ ਲੈਣੀ ਆ, ਵੀਜ਼ਾ ਆ ਗਿਆ ਹੋਇਆ ਵਾ।
ਸਿਰਫ ਇਹਨਾਂ ਦੀ ਇਕੱਲਿਆਂ ਦੀ?
ਚੱਲ ਪੁੱਤਰ, ਕੋਈ ਗੱਲ
ਉਹ ਹੁਣ ਦੇਖ, ਮੈਂ ਤੈਨੂੰ ਇਹ ਸਮਝਾਉਣਾ ਪਿਆ ਵਾਂ ਕਿ 30 ਲੱਖ ਰੁਪਇਆ ਐਕਸਟਰਾ ਮੰਗਦੇ ਪਏ ਆ, ਉਹਦੇ ਵਾਸਤੇ ਮੈਨੂੰ ਕਰਨ 'ਚ ਕੋਈ ਦਿੱਕਤ ਨਹੀਂ, ਲੇਕਿਨ ਤੈਨੂੰ ਵੀ ਪਤਾ ਕਿ ਆਪਣਾ ਵਿਆਹ ਕੀਤਾ ਵਾ, ਉਹਦੇ ਵਿੱਚ ਵੀ ਕਿੰਨੇ ਪੈਸੇ ਲੱਗੇ, ਕਿੰਨਾ ਖਰਚਾ ਹੋ ਗਿਆ ਵਾ।
ਅਰਜਨ, ਹੁਣ ਤੁਸੀਂ ਅੱਜ ਉਹ ਗੱਲ ਕਰ ਰਹੇ ਜੇ, ਗੱਲ ਤੇ ਫਿਰ ਉਹੀ ਆ ਗਈ ਨਾ ਮੇਰੇ ਮੰਮਾ ਵਾਲੀ, ਸੱਚ ਹੋ ਗਈ। ਮੇਰੇ ਮੰਮਾ ਦੀ ਵੀ ਪਹਿਲੀ ਇਹੀ ਸ਼ਰਤ ਹੈਗੀ ਸੀ ਕਿ ਮੈਂ ਤੇਰਾ ਵਿਆਹ ਉੱਥੇ ਤਾਂ ਕਰਨਾ ਜੇ ਅਰਜਨ ਤੈਨੂੰ ਲੈ ਕੇ ਜਾਏਗਾ।
ਨਹੀਂ ਯਾਰ, ਇਦਾਂ ਦੀ ਕੋਈ ਗੱਲ
ਠੀਕ ਹੈ, ਮੈਂ ਇਨ ਕੇਸ ਅਸੀਂ ਗੱਲ ਕੀਤੀ ਸੀ, ਉਹ ਤਾਂ ਮੈਂ ਵੈਸੇ ਹੀ ਕਹਿ ਦਿੱਤਾ ਸੀ, ਹਾਂ ਮੰਮੀ ਦੀ ਹਾਮੀ 'ਚ ਹਾਮੀ ਭਰਤੀ ਕਿ ਚਲੋ ਮੰਮਾ ਸਾਡੀ ਮੈਰਿਜ ਲਈ ਤਿਆਰ ਹੋ ਜਾਣ, ਪਰ ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਹੁਣ ਮੈਨੂੰ ਅੱਜ ਇਸ ਤਰ੍ਹਾਂ ਕਹੋਗੇ।
ਹੂੰ। ਹੁਣ ਦੇਖ,
ਮੈਂ ਇਕੱਲੇ ਨਹੀਂ ਜੇ ਇਹਨਾਂ ਨੂੰ ਜਾਣ ਦੇਣਾ।
ਉਹ ਮੇਰੀ ਗੱਲ ਤਾਂ ਸੁਣ ਲੈ।
ਨਹੀਂ।
ਦੇਖ, ਮੈਂ ਕਿਹੜਾ ਤੁਹਾਨੂੰ ਦੋਨਾਂ ਨੂੰ ਉੱਥੇ ਛੱਡ ਕੇ ਜਾਣ ਨੂੰ ਤਿਆਰ ਹੈਗਾ ਵਾਂ। ਮੰਮਾ ਨੇ ਵੀ ਨਾਲ ਹੀ ਜਾਣਾ ਸੀਗਾ।
ਹਾਂ, ਤੇ ਪੁੱਤਰ ਮੈਂ ਵੀ ਤਾਂ ਇੱਥੇ ਰਹਿਣਾ ਏ, ਇੱਥੇ ਕਿਹੜੀ ਚੀਜ਼ ਦੀ ਕਮੀ ਹੈ?
ਨਾਲੇ ਆਹ ਸਾਰਾ ਘਰ ਤੇਰੇ ਕੋਲ ਆ, ਮੰਮਾ ਤੇਰੇ ਕੋਲ ਆ।
ਹੈਂ? ਤੇ
ਮੈਂ ਤੁਹਾਡੇ ਨਾਲ ਵਿਆਹੀ ਹਾਂ ਅਰਜਨ, ਮੰਮਾ ਨਾਲ ਨਹੀਂ। ਬਸ
ਓਹੋ।
ਇਸ ਤਰ੍ਹਾਂ ਨਹੀਂ ਹੁੰਦਾ ਨਾ। ਮੇਰੀ ਗੱਲ ਸੁਣੋ, 30 ਲੱਖ ਰੁਪਇਆ ਜਿੱਦਾਂ ਮੈਨੂੰ ਲੱਗਦਾ ਕੋਈ ਵੱਡੀ ਰਕਮ ਨਹੀਂ ਹੈਗੀ ਤੁਹਾਡੇ ਵਾਸਤੇ।
ਯਾਰ ਦੇਖ, ਮੈਂ ਤੈਨੂੰ ਪਿਆਰ ਨਾਲ ਸਮਝਾ ਰਿਹਾ ਵਾਂ, ਤੈਨੂੰ ਸਮਝ ਨਹੀਂ ਆਉਂਦੀ ਪਈ। ਮੈਂ ਕਹਿ ਰਿਹਾ ਕਿ ਕੋਈ ਵੱਡੀ ਰਕਮ ਨਹੀਂ ਗੀ, ਮੇਰੇ ਕੋਲ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਗੀ, ਪਰ ਇਹ ਵੀ ਦੇਖਣਾ ਕਿ ਵਿਆਹ ਤੇ ਕਿੰਨਾ ਖਰਚਾ ਹੋਇਆ ਵਾ, ਥੋੜਾ ਥੋੜੀ ਖਰਚਾ ਹੋਇਆ ਵਾ।
ਫਿਰ ਕੀ ਹੋ ਗਿਆ? ਹੁੰਦੇ ਨੇ ਖਰਚੇ, ਫਿਰ ਕੀ ਹੋਇਆ? ਸਾਡਾ ਨਹੀਂ ਹੋਇਆ ਹੈਗਾ? ਤੁਹਾਡਾ ਕੋਈ ਵੱਖਰਾ ਥੋੜੀ ਹੋ ਗਿਆ ਖਰਚਾ।
ਲੇਕਿਨ ਦੇਖਣਾ, ਮੈਂ ਬਾਹਰ ਦਾ ਵੀ ਤੁਹਾਡਾ ਦੋਨਾਂ ਦਾ ਵੀ ਕਰਵਾ ਰਿਹਾ ਵਾਂ, ਉਧਰ ਵੀ ਖਰਚਾ ਅਲੱਗ ਤੋਂ ਹੋ ਰਿਹਾ ਵਾ, ਇਹ ਵੀ ਤੇ ਵੇਖਣਾ।
ਅਰਜਨ, ਮੇਰੀ ਗੱਲ ਸੁਣੋ, ਜਦੋਂ ਅਸੀਂ ਕਿਤੇ ਜਾਂਦੇ ਹਾਂ, ਕੋਈ ਪਲੈਨਿੰਗ ਕਰਦੇ ਹਾਂ, ਸਾਨੂੰ ਪਤਾ ਹੁੰਦਾ ਕਿੰਨਾ ਖਰਚਾ ਹੈ ਤੇ ਅਸੀਂ ਪਹਿਲਾਂ ਅਰੇਂਜ ਕਰਕੇ ਰੱਖਦੇ ਹਾਂ। ਤੁਹਾਨੂੰ ਨਹੀਂ ਸੀ ਪਤਾ ਹੈਗਾ ਕਿ ਤੁਸੀਂ, ਸਾਨੂੰ ਪਤਾ ਹੈ ਨਾ ਤੁਹਾਨੂੰ ਕਿ ਤੁਸੀਂ ਆਪਣੀ ਮਿਸਿਸ ਦਾ ਲਾਇਆ ਜਾਂ ਮਦਰ ਦਾ ਲਾਇਆ ਤੇ ਤੁਹਾਨੂੰ ਇਹ ਪੈਸੇ ਦੀ ਜ਼ਰੂਰਤ ਪੈ ਸਕਦੀ ਹੈ।
ਉਹ ਯਾਰ ਮੇਰੀ ਗੱਲ ਇੱਕ ਧਿਆਨ ਨਾਲ ਸੁਣ, ਮੇਰੀ ਇੱਕ ਮਿੰਟ ਗੱਲ ਨਾ ਧਿਆਨ ਨਾਲ ਸੁਣੋ।
ਤੇ ਮੰਮਾ, ਇਹਨਾਂ ਨੂੰ ਸਮਝਾ ਦਿਓ, ਮੈਂ ਨਹੀਂ ਜੇ ਜਾਣ ਦੇਣਾ ਇਹਨਾਂ ਨੂੰ।
ਪੁੱਤਰ, ਮੈਂ ਕਰਦੀ ਪਈ ਆ ਨਾ ਗੱਲ। ਪੁੱਤਰ, ਪ੍ਰਾਪਰਟੀ ਵੇਚ ਕੇ ਵੇਖ ਲੈ ਆਪਣੀ ਇੱਕ ਕੋਈ। ਕਿੰਨੀਆਂ
ਪ੍ਰੋਪਰਟੀ ਮੰਮਾ ਤੁਹਾਨੂੰ ਪਤਾ ਇੰਨੀ ਜਲਦੀ ਕਿੱਥੇ ਸੇਲ ਹੁੰਦੀਆਂ ਵਾ, ਉਹਨੂੰ ਵੀ ਅਕਸਰ ਟਾਈਮ ਲੱਗਦਾ ਥੋੜਾ।
ਹਾਂ, ਇਹ ਵੀ ਹੈ ਵੀ ਉਸੇ ਵੇਲੇ ਤਾਂ ਨਹੀਂ ਨਾ ਸੇਲ ਹੋ ਸਕਦੀ।
ਠੀਕ ਨਹੀਂ?
ਕੋਈ ਗਾਹਕ ਜਾਂਦਿਆਂ ਤਾਂ ਅੱਗੇ ਖੜਾ ਨਹੀਂ ਹੈ, ਹੈਨਾ? ਹੁਣ ਕੀ ਹੱਲ ਕੱਢੀਏ ਕਿ ਜਿਹਦੇ ਨਾਲ ਆਪਣਾ ਇਹ ਪ੍ਰੋਬਲਮ ਸੋਲਵ।
30 ਲੱਖ ਦੀ ਲੋੜ ਹੈ?
ਹਾਂ, 30 ਲੱਖ ਦੀ।
ਹਾਂ,
ਕੋਈ ਗੱਲ ਨਹੀਂ, ਮੈਂ ਕਰ ਦਿੰਦੀ ਹਾਂ ਅਰੇਂਜ।
ਤੂੰ ਕਿੱਥੋਂ ਕਰ ਲੇਂਗੀ ਯਾਰ?
ਕੁਛ ਤੇ ਕਰਾਂਗੀ ਨਾ ਹੁਣ ਮੈਂ।
ਸਾਨੂੰ ਵੀ ਤਾਂ ਪਤਾ ਹੋਵੇ ਨਾ।
ਹਾਂ, ਬਿਲਕੁਲ, ਕੋਈ ਗਲਤ ਸਟੈਪ ਥੋੜੀ ਚੁੱਕਣਾ।
ਨਹੀਂ ਮੰਮਾ, ਗਲਤ ਸਟੈਪ ਕਿਉਂ ਚੁੱਕਣਾ ਹੈ? ਮੈਨੂੰ ਮੰਮੀ ਵੱਲ ਛੱਡ ਆਓ ਤੁਸੀਂ ਜ਼ਰਾ, ਤੇ ਮੈਂ ਮੰਮਾ ਆਪਣੇ ਨਾਲ ਗੱਲ ਕਰਾਂਗੀ ਜੋ ਕੁਛ ਹੈਗਾ ਹੈ।
ਚੰਗਾ ਨਹੀਂ ਲੱਗਦਾ, ਉਹਨਾਂ ਨੇ ਕਹਿਣਾ ਇੰਨਾ ਉੱਚੇ ਘਰ ਦਾ ਜਵਾਈ ਲੱਭਾ ਤੇ ਉਹ ਪੈਸੇ ਮੰਗਦੇ ਅੱਗੋਂ।
ਯਾਰ ਦੇਖ, ਮੈਨੂੰ ਵੀ ਆਹ ਗੱਲ ਨਹੀਂ ਸਹੀ ਲੱਗਦੀ ਪਈ।
ਹਾਂ।
ਪਰ ਹੁਣ ਇਸ ਟਾਈਮ ਹੋਰ ਕੋਈ ਆਪਸ਼ਨ ਨਹੀਂ ਹੈਗੀ। ਉਹ ਸਭ ਕੁਝ ਮੇਰਾ ਹੀ ਤਾਂ ਹੈਗਾ ਹੈ। ਮੈਂ ਉਹਨਾਂ ਨੂੰ ਸਮਝਾਵਾਂਗੀ, ਉਹ ਸਮਝ ਜਾਣਗੇ।
ਪਰ ਦੇਖਣਾ ਕੀ ਸੋਚਣਗੇ ਕਿ ਇੰਨੀ ਇਹਨਾਂ ਕੋਲੋਂ ਪ੍ਰੋਪਰਟੀ ਆ, ਇੰਨੀ ਜ਼ਮੀਨ ਆ, ਇੰਨਾ ਵਧੀਆ ਕੋਠੀ ਆ, ਗੱਡੀਆਂ ਰੱਖੀਆਂ ਵਾ, ਤੇ ਅੱਜ 30 ਲੱਖ ਪਿੱਛੇ ਸਾਡੇ ਕੋਲ ਆ ਗਏ ਆ। ਹਜੇ ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ ਕਿਤੇ?
ਹੂੰ।
ਹਾਂ, ਤੇ ਸਭ ਕੁਝ ਸੇਵਿੰਗ ਜਿਹੜੀ ਹੁੰਦੀ ਹੈ ਸਾਡੇ ਔਖੇ ਵੇਲੇ ਕੰਮ ਆਉਂਦੀ ਹੈ ਨਾ, ਕੋਈ ਗੋਲਡ ਹੋਵੇ, ਕੋਈ ਪ੍ਰਾਪਰਟੀ। ਤੇ ਮੈਂ ਉਹਨਾਂ ਨੂੰ, ਜਿਸ ਤਰ੍ਹਾਂ ਤੁਸੀਂ ਮੈਨੂੰ ਕਹਿ ਰਹੇ ਜੇ, ਗੱਲ ਵੀ ਸਹੀ ਹੈ। ਹੁਣ ਸਾਡੇ ਕੋਲ ਇੱਕਦਮ ਤੇ ਕੋਈ ਗਾਹਕ ਹੈਗਾ ਨਹੀਂ। ਮੰਮਾ ਨੂੰ ਕਹਿ ਦਾਂਗੀ ਹੁਣ ਅਸੀਂ ਸੇਲ ਲਗਾਈ ਹੋਈ ਹੈ ਕਰਨ ਨੂੰ ਕੋਠੀ, ਜਿਹੜੀ ਛੋਟੀ ਪਿੱਛੇ ਜਿਹੜੀ ਕਿਰਾਏ ਤੇ ਦਿੱਤੀ ਤੁਸੀਂ, ਤੇ ਉਹ ਜਦੋਂ ਸੇਲ ਹੋ ਜਾਏਗੀ ਤੇ ਦੇਖ ਲਾਂਗੇ। ਹੁਣ ਸਾਨੂੰ ਐਨੀ ਟਾਈਮ ਤੇ ਹੁਣ ਪੈਸੇ ਦੀ ਲੋੜ ਹੈਗੀ ਹੈ। ਕੋਈ ਨਹੀਂ, ਤੁਸੀਂ ਮੈਨੂੰ ਛੱਡ ਆਓ ਜਰਾ।
ਚੱਲ ਇੱਕ ਮਿੰਟ, ਫਿਰ ਮੇਰੀ ਗੱਲ ਨਾ ਧਿਆਨ ਨਾਲ ਸੁਣ।
ਹੂੰ।
ਦੇਖ, ਜੇ ਤੂੰ ਗੱਲ ਕਰੇਂਗੀ ਵੀ ਨਾ, ਆਪਣੇ ਸਿਰ ਤੇ ਸਿਰ ਕਰੀਂ, ਵਿੱਚ ਮੇਰੇ ਨਾ ਰੋਲ ਆਵੇ ਵਿੱਚ, ਨਹੀਂ ਤਾਂ ਉਹਨਾਂ ਨੇ ਤੈਨੂੰ ਪਤਾ ਮੈਨੂੰ ਮਿਹਣਾ ਮਾਰਨ ਲੱਗਿਆ ਮਿੰਟ ਨਹੀਂ ਲਾਉਣਾ।
ਹੂੰ। ਨਹੀਂ, ਮੈਂ ਆਪਣੇ ਬਿਹਾਫ ਤੇ ਕਰਾਂਗੀ ਗੱਲ।
ਮੈਂ
ਤੇ ਜਿਹੜਾ ਕੋਰਟ ਮੈਰਿਜ ਦਾ ਪੁੱਤਰ ਪ੍ਰੋਸੈਸ ਆਪਾਂ ਕਰਾਇਆ ਹੀ ਨਹੀਂ ਹੈ, ਉਹਦਾ ਕੀ ਕਰਾਂਗੇ?
ਉਸੇ ਕਰਕੇ ਤਾਂ ਪ੍ਰੋਬਲਮ ਪਈ ਆ।
ਅੱਛਾ, ਉਹਦੇ ਕਰਕੇ 30 ਲੱਖ ਮੰਗ।
ਉਹਦੇ ਕਰਕੇ ਪ੍ਰੋਬਲਮ ਪਈ ਆ। ਹੁਣ ਔਨ the support ਆਪਾਂ ਕਰ ਨਹੀਂ ਨਾ ਸਕਦੇ, ਤੇ ਜੇ ਆਪਾਂ ਔਨ the support ਆਪਾਂ ਕੋਰਟ ਮੈਰਿਜ ਦਾ ਕਰਵਾਉਂਦੇ ਆ, ਉਹਦਾ ਐਕਸਟਰਾ ਖਰਚਾ ਆਉਂਦਾ ਵਾ।
ਅੱਛਾ ਅੱਛਾ। ਹਾਂ,
ਜੇਕਰ ਆਪਾਂ ਸਟੈਪ ਬਾਏ ਸਟੈਪ ਚੱਲਦੇ ਆ, ਉਹਨੂੰ ਵੀ ਥੋੜ੍ਹਾ ਟਾਈਮ ਲੱਗੇਗਾ, ਹਫ਼ਤੇ 10 ਦਿਨ 15-20 ਦਿਨ ਦਾ ਟਾਈਮ ਲੱਗੇਗਾ, ਠੀਕ ਹੈ ਨਾ?
ਟਾਈਮ ਲੱਗਣਾ ਲੱਗਣਾ ਲੱਗਣਾ।
ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦੀ ਫਾਈਲ ਵਿੱਚ ਉਹ ਪੇਪਰ ਲੱਗਣੇ ਆ, ਉਹਨਾਂ ਦੇ ਪ੍ਰੋਸੈਸ ਨੂੰ ਟਾਈਮ ਲੰਬਾ ਲੱਗਣਾ।
ਹੂੰ। ਹਾਂ। ਅੱਛਾ, ਉਸੇ ਦੇ ਲਈ ਕਹਿ ਰਿਹਾ ਕਿ 30 ਲੱਖ ਰੁਪਈਆ ਦਿਓ ਐਕਸਟਰਾ।
ਹਾਂ, ਕਿ ਜੇ ਤੁਸੀਂ ਜ਼ਿਆਦਾ ਜ਼ਰੂਰੀ ਆ ਤੇ।
ਅੱਛਾ ਅੱਛਾ।
ਲੇਕਿਨ ਮੇਰਾ ਮੰਨਣਾ ਇਹ ਵਾ ਕਿ ਤੁਹਾਨੂੰ ਵੀ ਲੈ ਕੇ ਜਾਣਾ ਵਾ, ਇਸੇ ਕਰਕੇ ਮੈਂ ਤੁਹਾਡਾ ਨਹੀਂ ਕਰਵਾਇਆ, ਮੈਂ ਤੁਹਾਡਾ ਵੀ ਡਿਲੇ ਕਰਵਾਤਾ।
ਅੱਛਾ, ਚਲੋ ਕੋਈ ਨਹੀਂ ਪੁੱਤਰ, ਜਿੱਥੇ ਇੰਨੀ ਦੇਰ ਰੁਕੇ ਹੈ ਤਾਂ 2 ਮਹੀਨੇ 4 ਮਹੀਨੇ ਰੁਕ ਕੇ ਚਲੇ ਜਾਵਾਂਗੇ ਆਪਾਂ।
ਦੇਖ ਯਾਰ, ਮੁੱਕਦੀ ਗੱਲ ਇਹ ਵਾ ਕਿ ਮੈਨੂੰ ਨਹੀਂ ਚੰਗਾ ਲੱਗਦਾ ਕਿ ਤੂੰ ਉੱਧਰ ਜਾ ਕੇ ਗੱਲ ਕਰੇ, ਠੀਕ ਹੈ? ਉਸ ਤੋਂ ਬੈਟਰ ਇਹੀ ਆ ਕਿ ਤੂੰ ਥੋੜ੍ਹੀ ਵੇਟ ਕਰ ਲਾ, ਥੋੜ੍ਹੀ ਜਿਹੀ ਉਡੀਕ ਕਰ ਲਾ। ਤੈਨੂੰ ਯਕੀਨ ਨਹੀਂ ਮੇਰੇ ਤੇ? ਜੇ ਇੱਥੋਂ ਤੱਕ ਯਕੀਨ ਕੀਤਾ ਨਾ, ਅਗਾੜੀ ਵੀ ਮੇਰੇ ਤੇ ਭਰੋਸਾ ਰੱਖ।
ਯਕੀਨ ਵਾਲੀ ਗੱਲ ਨਹੀਂ ਹੈ, ਬਸ ਮੈਂ ਹੁਣ ਤੁਹਾਡੇ ਤੋਂ ਬਿਨਾਂ ਨਹੀਂ ਰਹਿਣਾ ਹੈਗਾ, ਮੈਂ ਤੁਹਾਡੇ ਨਾਲ ਹੀ ਜਾਣਾ ਹੈਗਾ ਵਾ।
ਓਹੋ, ਮੈਂ ਤੇਰੀ ਗੱਲ ਨਾਲ ਸਹਿਮਤ। ਕਿਉਂ ਐਡੇ ਸੋਹਣੇ ਮੁੱਖ ਤੇ ਨਾ ਇੰਨੀ ਉਦਾਸੀ ਚੰਗੀ ਨਹੀਂ ਲੱਗਦੀ।
ਜ਼ਿਆਦਾ ਨਾ ਮੱਖਣ ਮਲਾਈ ਨਾ ਲਾਓ। ਮੈਂ ਪੈਕਿੰਗ ਕਰਨ ਲੱਗੀ ਹਾਂ, ਤਿਆਰ ਹੋਣ ਲੱਗੀ ਹਾਂ, ਤੇ ਮੈਨੂੰ ਛੱਡ ਕੇ ਆਓ ਮੰਮਾ ਵੱਲ ਤੇ ਮੈਂ ਗੱਲ ਕਰਾਂ।
ਮੰਮਾ, ਇੱਕ ਵਾਰੀ ਤੁਸੀਂ ਸਮਝਾਓ ਯਾਰ।
ਤੇ ਚੰਗਾ ਨਹੀਂ ਲੱਗਦਾ ਮੰਗਣੇ ਪੈਸੇ, ਉਹ ਕੀ ਕਹਿਣਗੇ?
ਮੰਮਾ, ਆਪਣਾ ਹੈ ਸਾਰਾ ਕੁਝ, ਮੈਂ ਕਿਹੜਾ ਕੋਈ ਤਾਈ ਚਾਚੀ ਕੋ ਥੋੜੀ।
ਨਹੀਂ, ਬੇਸ਼ੱਕ ਤੁਹਾਡਾ ਆਪਣਾ ਹੈ, ਤੁਹਾਡਾ ਹੀ ਹੈ ਭਾਵੇਂ ਸਾਰਾ ਕੁਛ, ਪਰ ਉਹ ਕਹਿਣਗੇ ਕਿ ਹਾਲੇ ਮਹੀਨਾ ਹੋਇਆ ਵਿਆਹ ਹੋਏ ਨੂੰ ਤੇ ਇਹਨਾਂ ਨੇ ਮੰਗਣਾ ਸ਼ੁਰੂ ਕਰਤਾ।
ਹਾਂ, ਤੇ ਮੈਂ ਉਹਨਾਂ ਨੂੰ ਅਸੀਂ ਕਿਹੜੇ ਮਤਲਬ ਕਿ ਕੋਈ ਔਖਾ ਟਾਈਮ ਥੋੜੀ ਆ ਗਿਆ ਸਾਡੇ ਤੇ। ਮੈਂ ਉਹਨਾਂ ਨੂੰ ਸਮਝਾਉਂਗੀ ਨਾ ਵੀ ਇਸ ਤਰ੍ਹਾਂ ਮੇਰੇ ਪੇਪਰ ਘੱਟ ਗਏ ਨੇ ਤੇ ਉਹਦੇ ਕਰਕੇ ਮੈਨੂੰ ਜ਼ਰੂਰਤ ਪੈ ਗਈ ਹੈ, ਨਹੀਂ ਤਾਂ ਫਿਰ ਲੇਟ ਸੇਰ ਹੋ ਜਾਣਾ ਵੀਜ਼ਾ। ਉਹ ਸਮਝ ਜਾਣਗੇ ਇਸ ਚੀਜ਼ ਨੂੰ।
ਦੇਖ ਲੈ, ਅਰਜਨ ਦਾ ਨਾਂ ਨਹੀਂ ਲੈਣਾ, ਆਪਣੇ ਬਿਹਾਫ ਤੇ ਗੱਲ ਕਰਨੀ ਹੈ, ਕਿਉਂਕਿ ਉਹ ਨਹੀਂ ਕਹਿ ਰਿਹਾ ਤੈਨੂੰ ਕਿ ਤੂੰ ਮਤਲਬ ਵੀ ਹੁਣੇ ਜਾ ਕੇ ਪੈਸੇ ਮੰਗ ਕੇ ਲਿਆ ਹੈ।
ਨਹੀਂ ਮੰਮਾ, ਮੰਮਾ ਤੁਸੀਂ ਜੋ ਫੀਲ ਕਰ ਰਹੇ ਹੋ, ਮੈਂ ਤੁਹਾਡੀ ਗੱਲ ਤੁਹਾਡੇ ਤੋਂ ਜ਼ਿਆਦਾ ਮੈਨੂੰ ਫਿਕਰ ਹੈ ਅਰਜਨ ਦੀ, ਉਹਦੇ ਤੇ ਗੱਲ ਨਹੀਂ ਆਏਗੀ।
ਹਾਂ
ਮੈਂ ਆਪਣੇ ਬਿਹਾਫ ਤੇ ਮੰਮਾ ਨੂੰ ਟੋਣਾ ਹੈ ਕਿ ਮੇਰਾ ਵੀਜ਼ਾ ਇੱਦਾਂ ਲੇਟ ਹੋ ਰਿਹਾ, ਜੇ
ਹਾਂ।
ਚੱਲ ਭਾਈ,
ਤੁਸੀਂ ਚਾਹੁੰਦੇ ਜੇ ਜਲਦੀ ਤਾਂ ਮੈਨੂੰ ਪੈਸੇ ਦਾ ਅਰੇਂਜ ਕਰ ਦਿਓ ਬਸ।
ਇੱਕ ਵਾਰੀ ਗੱਲ ਕਰ ਲਾ। ਵੈਸੇ ਮੈਨੂੰ ਤਾਂ ਗੱਲ ਫੱਬਦੀ ਨਹੀਂ ਨਜ਼ਰ ਆਉਂਦੀ।
ਹੂੰ।
ਗੱਲ ਕਰ ਲਾ ਆਪਣੇ ਬਿਹਾਫ ਤੇ, ਕੀ ਕਹਿੰਦੇ ਨੇ। ਵੈਸੇ ਵੀ ਤਾਂ ਉਧਰ ਸਭ ਕੁਝ ਤੇਰਾ ਹੀ ਆ।
ਮੇਰੀ ਗੱਲ ਸੁਣੋ ਜੀ ਮੰਮਾ, ਅਗਰ ਤੁਹਾਡੀ ਧੀ ਹੁੰਦੀ, ਉਹਨੂੰ ਜ਼ਰੂਰਤ ਪੈਂਦੀ ਤਾਂ ਤੁਸੀਂ ਉਹਨੂੰ ਦਿੰਦੇ ਨਾ?
ਹੂੰ।
ਜ਼ਰਾ ਮੈਨੂੰ ਇੰਨਾ ਦੱਸ।
ਬਿਲਕੁਲ ਦਿੰਦੇ।
ਫੇਰ ਤੇ ਬਸ ਫਿਰ ਮੇਰੀ ਮੰਮੀ ਵੀ ਦੇਗੀ ਮੈਨੂੰ, ਕਿਉਂ ਨਹੀਂ ਦੇਗੀ?
ਚਲੋ ਤੁਸੀਂ ਵੇਖ ਲਓ ਕਰਕੇ ਗੱਲ, ਹੈ ਨਾ?
ਚਲੋ
ਤੇ
ਚੰਗੇ ਨਾਲ ਲੱਗਣ ਵਾਲੀ ਕੋਈ ਗੱਲ ਨਹੀਂ ਹੈਗੀ।
ਕਰ ਲਾ ਫਿਰ ਪੈਕਿੰਗ।
ਠੀਕ ਹੈ, ਚਲੋ।
ਵੈਸੇ ਵੀ ਅਹ,
ਖੁਸ਼ੀ ਤਾਂ ਦੇਖੋ ਹੁਣ।
ਹਾਂ, ਕੱਲੇ ਨਹੀਂ ਜੇ ਮੈਂ ਤੁਹਾਨੂੰ ਜਾਣ ਦੇਣਾ।
ਕਿੱਦਾਂ ਉਦਾਸ ਹੋ ਗਈ ਸੀ ਇੱਕ ਮਿੰਟ 'ਚ, ਹੈ ਨਾ?
30 ਦਾ ਮੈਂ 40 ਲੱਖ ਤੁਹਾਨੂੰ ਦਵਾ ਦੂੰਗੀ।
ਉਹ ਭਰਾ, ਤੂੰ ਆਪਣੇ ਪਰਸ 'ਚ ਪਾ ਕੇ ਰੱਖ ਲੈ ਮੈਨੂੰ।
ਆਹੋ।
ਆਹੋ।
ਇੱਕ ਮਿੰਟ ਹਰਪ੍ਰੀਤ।
ਹਾਂਜੀ ਮੰਮਾ।
ਬੈਠਣਾ ਜਰਾ, ਮੇਰੇ ਨਾ ਮਾਈਂਡ 'ਚ ਇੱਕ ਗੱਲ ਆਈ ਹੈ।
ਦੱਸੋ।
ਨਾ ਵੇਖ ਪੁੱਤਰ, ਅਰਜਨ ਨਾ ਤੁਹਾਨੂੰ ਥੋੜੇ ਪੈਸਿਆਂ 'ਚ ਅਮਰੀਕਾ ਆਪਣੇ ਕੋਲ ਬੁਲਾ ਸਕਦਾ ਹੈ, ਜੇ ਤੁਸੀਂ ਥੋੜਾ ਜਿਹਾ ਸਬਰ ਕਰੋ ਤੇ। ਵੇਖੋ, ਪੈਸੇ ਉਧਰੋਂ ਲੈਣੇ ਜਾਂ ਆਪਾਂ ਖਰਚਣੇ, ਪਰਿਵਾਰ ਤਾਂ ਇੱਕ ਹੀ ਹੈ ਨਾ। ਹੁਣ ਆਪਾਂ ਚੰਗਾ ਲੱਗਦਾ ਹੈ, ਹੈਂ? ਇੰਨਾ 30-40 ਲੱਖ ਰੁਪਈਆ ਆਪਾਂ ਵੇਸਟ ਕਰੀਏ, ਉਹਦੇ ਨਾਲੋਂ ਚੰਗਾ ਏ ਕਿ ਥੋੜਾ ਟਾਈਮ ਆਪਾਂ ਰੁਕ ਜਾਈਏ। ਵੇਖ ਪੁੱਤਰ, ਗੱਲ ਉਹ ਨਹੀਂ ਹੈ, ਉਹਨਾਂ ਨੇ ਵੇਖ ਹੁਣੇ ਵਿਆਹ ਤੇ ਕਿੰਨਾ ਖਰਚਾ ਕੀਤਾ, ਇੰਨਾ ਤੈਨੂੰ ਸੋਨਾ ਪਾਇਆ, ਘਰ ਸਾਡਾ ਫਰਨੀਚਰ ਨਾਲ ਭਰ ਦਿੱਤਾ, ਫਰਿੱਜ ਐਡਾ ਵੱਡਾ ਦਿੱਤਾ, ਕਿੰਨਾ ਖਰਚਾ ਹੋਇਆ ਉਹਨਾਂ ਦਾ। ਉਹਨਾਂ ਨੂੰ ਵੀ ਮੈਨੇਜ ਕਰਨਾ ਪਏਗਾ ਨਾ, ਟਾਈਮ ਲੱਗੇਗਾ ਨਾ। ਅਕਸਰ ਅਮਾਉਂਟ ਜਿਹੜੀ ਹੈ ਛੋਟੀ ਜਿਹੀ ਤਾਂ ਹੈ ਨਹੀਂ, ਜਿਹਨੂੰ ਐ ਮਿੰਟ 'ਚ ਉਹਨੇ ਕੱਢ ਕੇ ਫੜਾ ਦੇਣਾ ਵੀ ਲੈ ਪੁੱਤਰ ਲੈ ਜਾ। ਘਰ ਪਿਆ ਹੁੰਦਾ।
ਨਹੀਂ ਮੰਮਾ, ਗੱਲ ਤਾਂ ਤੁਹਾਡੀ ਠੀਕ ਹੈ, ਪਰ ਮੈਂ ਨਾ ਇਹਨਾਂ ਨੂੰ ਵੀ ਇਕੱਲੇ ਨਹੀਂ ਜਾਣ ਦੇ ਸਕਦੀ ਹੈਗੀ। ਨਾਲ ਮੇਰੀ ਗੱਲ ਸੁਣੋ, ਯਾਦ ਜੇ ਨਾ ਉਹ ਦਿਨ ਮੇਰੀ ਮੰਮੀ ਨੇ ਸ਼ਰਤ ਤੇ ਵਿਆਹ ਕਰਵਾਇਆ ਕਿ ਤੂੰ ਵਿਆਹ ਜੇ ਕਰਾਉਣਾ ਹੈ ਤੇ ਇਹਦੇ ਨਾਲ ਹੀ ਜਾਣਾ ਹੈ। ਤੇ ਜੇ ਮੇਰੇ ਮੰਮਾ ਨੂੰ ਪਤਾ ਲੱਗ ਗਿਆ ਨਾ ਇਹਨਾਂ ਦਾ ਵੀਜ਼ਾ ਆ ਗਿਆ, ਮੇਰਾ ਵੀਜ਼ਾ ਨਹੀਂ ਆਇਆ, ਜਾਂ ਮੈਂ ਇਹਨਾਂ ਨਾਲ ਹਾਮੀ ਭਰਤੀ ਕਿ ਹਾਂ ਕੋਈ ਨਹੀਂ ਤੁਸੀਂ ਜਾਓ, ਤੇ ਮੰਮੀ ਮੇਰੇ ਨਾਲ ਕਲੇਸ਼ ਪਾ ਦੇਣਾ, ਤੁਸੀਂ ਨਹੀਂ ਜਾਣਦੇ ਮੇਰੀ ਮੰਮੀ ਨੂੰ। ਇਸ ਕਰਕੇ ਮੈਨੂੰ ਜਾਣ ਦਿਓ, ਮੈਂ ਪੈਸੇ ਲੈ ਕੇ ਆਉਂਦੀ ਹਾਂ ਉੱਥੋਂ। ਹਾਂ, ਇੱਦਾਂ ਨਾ ਮੰਮੀ ਦੀ ਵੀ ਗੱਲ ਰੱਖੀ ਜਾਏਗੀ ਤੇ ਸਾਡਾ ਵੀ ਕੰਮ ਹੋ ਜਾਏਗਾ, ਸਮਝਿਆ ਕਰੋ, ਠੀਕ ਹੈ?
ਚਲੋ, ਦੇਖ ਲਓ ਤੁਸੀਂ ਜਿਸ ਤਰ੍ਹਾਂ ਤੁਹਾਨੂੰ ਸਹੀ।
ਕਰ ਲੈ ਟਰਾਈ ਇੱਕ ਵਾਰੀ।
ਨਹੀਂ, ਮੈਨੂੰ ਪੂਰੀ ਆਸ ਹੈ, ਮੰਮਾ ਨੇ ਮੈਨੂੰ ਪਿੱਠ ਨਹੀਂ ਵਿਖਾਣੀ। ਮੰਮੀ ਨੇ ਕਹਿਣਾ, ਲੈ ਹੁਣੇ ਲੈ ਮੇਰਾ ਪੁੱਤ, ਜੇ ਤੇਰਾ ਇੰਨੇ ਜੇ ਕੰਮ ਨਾਲ ਤੇਰਾ ਕੰਮ ਨਿਕਲਦਾ ਨਾ, ਤਾਂ ਤੂੰ ਜਾ।
ਚਲੋ ਵਧੀਆ ਵਾ, ਜੇ ਕਹਿ ਦੇਣਗੇ ਤੇ ਵਧੀਆ ਵਾ, ਫਿਰ ਆਪਾਂ ਇਕੱਠੇ ਚੱਲ ਜਾਂਗੇ।
ਬਿਲਕੁਲ, ਬਿਲਕੁਲ।
ਠੀਕ ਹੈ ਨਾ?
ਤੇ ਤੁਸੀਂ ਫਿਕਰ ਨਾ ਕਰੋ, ਅਰਜਨ ਵੱਲੋਂ ਮੈਂ ਬਿਲਕੁਲ ਗੱਲ ਨਹੀਂ ਕਰਾਂਗੀ, ਆਪਣੇ ਬਿਹਾਫ ਤੇ ਕਰਾਂਗੀ, ਠੀਕ ਹੈ?
ਠੀਕ ਹੈ।
ਚਲੋ ਮੈਂ ਤਿਆਰੀ ਕਰ ਲਾਂ।
ਅਰਜੁਨ, ਹੁਣ ਸੋਚ ਵੀ ਜੇ ਉਹਦੇ ਮੰਮੀ ਨੇ ਪੈਸੇ ਦੇ ਦਿੱਤੇ, 30 ਲੱਖ, 30 ਲੱਖ ਤਾਂ ਆ ਗਿਆ ਹੈ, ਪਰ ਫਿਰ ਉਹ ਜਿੱਦ ਕਰੇਗੀ ਕਿ ਹੁਣ ਮੈਂ ਨਾਲ ਹੀ ਜਾਣਾ, ਫਿਰ ਉਹਨੂੰ ਕਿਵੇਂ ਲੈ ਕੇ ਜਾਏਂਗਾ ਨਾਲ?
ਮੇਰੀ ਗੱਲ ਸੁਣੋ, ਤੁਸੀਂ ਟੈਨਸ਼ਨ ਨਾ ਲਓ, ਮੈਂ ਜਾਣਦਾ ਵਾਂ, ਉਹਨੂੰ ਨਹੀਂ ਮਿਲਦੇ ਮੁਲਦੇ ਪੈਸੇ।
ਨਹੀਂ, ਜੇ ਬਾਈ ਚਾਂਸ ਉਹਦੀ ਮੰਮੀ ਨੇ ਅਰੇਂਜ ਕਰ ਹੀ ਦਿੱਤਾ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਅਸੀਂ ਆਪਣੀ ਧੀ ਭੇਜਣੀ ਹੈ ਨਾਲ, ਐ ਤੇ ਜੇ ਉਹਨਾਂ ਨੇ ਕਰ ਹੀ ਦਿੱਤਾ ਅਰੇਂਜ ਤੇ ਫੇਰ?
ਨਹੀਂ ਹੋਣਾ ਉਹਨਾਂ ਕੋਲੋਂ, ਮੈਨੂੰ ਪਤਾ ਵਾ, ਮੈਂ ਸਭ ਜਾਣਦਾ ਵਾਂ, ਨਹੀਂ ਹੋਣਾ। ਉਹਨਾਂ ਨੇ ਵਿਆਹ ਤੇ ਖਰਚਾ ਕੀਤਾ ਤੇ ਉਹ ਸਾਡੇ ਨਾਲੋਂ ਜ਼ਿਆਦਾ ਕੀਤਾ ਵਾ। ਜਿੰਨਾ ਉਹਨਾਂ ਨੇ ਸਮਾਨ ਦੇ ਦਿੱਤਾ, ਜਿੰਨਾ ਵਿਆਹ ਤੇ ਖਰਚਾ ਕਰਤਾ ਨਾ, ਸਾਡੇ ਕੋਲੋਂ ਨਹੀਂ ਹੁੰਦੇ। ਚਲੋ ਆਪਾਂ ਭਾਵੇਂ ਜਿਸ ਤਰ੍ਹਾਂ ਮਰਜ਼ੀ ਗੱਲ ਇੱਕ ਬਣਾਈ ਆ, ਤੇ ਉਧਰ ਕਿੱਥੋਂ ਹੋ ਜਾਣੇ ਆ?
ਚੱਲ, ਇਹ ਤੇ ਇੱਕ ਸਾਈਡ ਦੀ ਗੱਲ ਹੈ, ਦੋਨੋਂ ਸਾਈਡ ਦਾ ਸੋਚ ਕੇ ਚੱਲਣਾ ਪੈਂਦਾ ਹੈ।
ਉਹ ਚਲੋ ਛੱਡੋ ਇਹਨਾਂ ਗੱਲਾਂ ਨੂੰ, ਜੋ ਹੋਏਗਾ ਵੇਖੀ ਜਾਊਗੀ। ਮੇਰੀ ਇੱਕ ਗੱਲ ਸੁਣੋ।
ਹਾਂ।
ਮੈਂ ਮੰਨ ਗਿਆ ਤੁਹਾਨੂੰ, ਤੁਸੀਂ ਵੀ ਗੱਲ ਏਦਾਂ ਕੀਤੀ ਜਿਵੇਂ ਬਿਲਕੁਲ ਸੱਚੀਆਂ ਗੱਲਾਂ ਹੋਣ।
ਤੇ ਹੋਰ ਪਤਾ ਤਾਂ ਤੈਨੂੰ ਵੀ ਹੈ ਤੇ ਪਤਾ ਮੈਨੂੰ ਵੀ ਹੈ।
ਮੈਨੂੰ ਵੀ ਪਤਾ।
ਹਾਂ।
ਹੁਣ ਮੈਂ ਮੰਨ ਗਿਆ, ਮੇਰੀ ਮੰਮੀ ਵੀ ਕਲਾਕਾਰ ਆ।
ਏਦਾਂ ਹੀ ਹੈ।
ਠੀਕ ਆ। ਲੋ, ਫਿਰ ਕੀ ਆ, ਜੇ 30 ਲੱਖ ਦੇ ਵੀ ਦੇਣਗੇ ਤੇ ਸਾਨੂੰ ਕਿਹੜਾ 30 ਲੱਖ ਨੂੰ ਮਨਾਹੀ ਆ, ਸਗੋਂ ਫਾਇਦਾ ਹੀ ਆ। ਨਾਲੇ ਇਸੇ ਬਹਾਨੇ ਉਹ ਕਹਾਵਤ ਹੈਗੀ ਆ ਨਾ, ਪੰਜੇ ਉਂਗਲਾਂ ਘਿਓ 'ਚ ਤੇ ਸਿਰ ਕੜਾਹੀ 'ਚ।
ਘਿਓ 'ਚ ਸਿਰ ਕੜਾਹੀ 'ਚ।
ਇਹ ਫਿਰ ਸਾਡੇ ਤੇ ਲਾਗੂ ਹੋਊਗੀ ਹੁਣ।
ਸਹੀ ਸਹੀ ਗੱਲ ਹੈ।
ਠੀਕ ਹੈ ਨਾ?
ਤੇ ਪਰ ਉਹਨੂੰ ਬਹਾਨਾ ਲਾਣਾ ਪੈਣਾ ਕੋਈ ਫਿਰ।
ਬਾਕੀ ਉਹ ਕੋਈ ਨਹੀਂ ਆ, ਜਦੋਂ 30 ਲੱਖ ਆਊਗਾ ਨਾ, ਬਹਾਨਾ ਵੀ ਆਪੇ ਵਧੀਆ ਲੱਭ ਜੂਗਾ।
ਚਲੋ।
ਠੀਕ ਹੈ ਨਾ?
ਠੀਕ ਹੈ।
ਆਹੋ, ਜਿਹੜਾ ਕੰਮ ਹੋਇਆ ਵਾ, ਆਪਾਂ ਕਿਸੇ ਨਾ ਕਿਸੇ ਬਹਾਨੇ ਅੱਗੇ ਤੋਰ ਦੇਣਾ ਵਾ।
ਹਾਂ।
ਤੁਸੀਂ ਚਿੰਤਾ ਨਾ ਕਰੋ।
ਹਾਂ, ਚਲੋ। ਠੀਕ ਹੈ।
ਹੋ, ਬੁਰਾ ਹੀ ਹਾਲ ਹੈ। ਹੋ ਗਏ ਤਿਆਰ ਤੁਸੀਂ? ਮੈਂ ਨਾ ਨਾਸ਼ਤਾ ਬਣਾ ਲੈਣੀ, ਫਟਾਫਟ ਖਾ ਲਓ। ਤੇ ਮੇਰੀ ਗੱਲ ਸੁਣੋ, ਥੋੜਾ ਨਾ ਮੈਂ ਨਾ ਅੱਜ ਜਰਾ ਜਰਾ ਚੱਲਿਓ, ਮੈਂ ਪੇਕੇ ਜਰਾ ਜਾਣਾ, ਕੰਮ ਹੈ ਮੈਨੂੰ।
ਉਹ ਨਾਸ਼ਤਾ ਛੱਡ।
ਹਾਂਜੀ।
ਇਹ ਤਾਂ ਨਾਗਣ ਵਾਂਗੂ ਤੁਰੀ ਫਿਰਦੀ ਆ। ਮੇਰੇ ਤੇ 2 ਮਿੰਟ ਬਹਿ, ਮੈਂ ਤੇਰੇ ਨਾਲ ਗੱਲ ਕਰਨੀ ਆ।
ਤੂੰ ਕੋਈ ਚੱਜ ਦੀ ਗੱਲ ਨਹੀਂ ਮੈਨੂੰ ਕਹਿ ਸਕਦੇ ਨਾ, ਮੈਂ ਨਾਗਨ ਹੈਗੀ ਆ? ਹੈ?
ਕੰਮ ਤੇ ਤੇਰੇ ਉਦਾਂ ਦਾ ਹੀ ਆ ਨਾ। 3 ਦਿਨ ਹੋ ਗਏ ਮੇਰੇ ਸਿਰ ਖਪਾਈ ਹੁੰਦੀ ਆ, ਮੈਂ ਟੈਨਸ਼ਨ 'ਚ ਬੈਠਾ ਵਾਂ।
ਕੀ ਪਤਾ ਕਿਹੜੀ ਟੈਨਸ਼ਨ ਨਵੀਂ ਪੈ ਗਈ ਤੁਹਾਨੂੰ।
ਬਹਿ ਇੱਥੇ।
ਦੱਸੋ, ਸਵੇਰੇ ਸਵੇਰੇ ਬੰਦਾ ਉੱਠਦਾ, ਰੱਬ ਦਾ ਨਾਂ ਲੈਂਦਾ ਵਾ। ਇੱਥੇ ਕਲੇਸ਼ ਹੀ ਨਹੀਂ ਸਾਡਾ ਮੁੱਕਣਾ ਹੈਗਾ ਜੀ, ਭਾਵੇਂ ਦੋਵਾਂ ਘਰ ਦੇ।
ਉਹ ਰੱਬ ਦਾ ਨਾਮ ਲੈਣ ਕਿੱਥੇ ਦਿੰਦੀਆਂ ਉਹ?
ਹੂੰ।
ਮੈਨੂੰ ਇੱਕ ਗੱਲ ਦੱਸ।
ਦੱਸੋ।
ਆਪਣੀ ਆਪਾਂ ਧੀ ਦਾ ਵਿਆਹ ਕੀਤਾ ਹਰਪ੍ਰੀਤ ਦਾ?
ਆਹੋ, ਕੀਤਾ।
ਠੀਕ ਆ।
ਹਾਂ।
ਆਂਢ ਗੁਆਂਢ ਸਾਰੇ ਰਿਸ਼ਤੇਦਾਰ ਆਏ ਉੱਥੇ।
ਆਹੋ, ਆਏ।
ਸਿਮਰਤ ਵੀ ਆਈ ਹੈ।
ਸਾਰੇ ਆਏ ਆਹੋ।
ਪਰ ਸੇਵਕ ਕਿਉਂ ਨਹੀਂ ਪਹੁੰਚਿਆ ਉੱਥੇ? ਕੀ ਗੱਲ ਹੈ? ਮੈਨੂੰ ਜਵਾਬ ਦੇ ਚੱਜਦਾ, ਘੁਮਾ ਫਿਰਾ ਕੇ ਗੱਲ ਨਾ ਕਰੀ, ਸਿੱਧੀ ਗੱਲ ਕਰੀ।
ਮੈਨੂੰ ਇੱਕ ਗੱਲ ਦਾ ਹੁਣ ਤੁਸੀਂ ਜਵਾਬ ਦਿਓ। ਆ 5-7 ਦਿਨ ਹੋ ਗਏ ਨੇ, 10 ਦਿਨ ਤਾਂ ਹੋ ਹੀ ਗਏ ਕੁੜੀ ਦੇ ਵਿਆਹ ਨੂੰ। ਆ 10 ਦਿਨਾਂ ਬਾਅਦ ਤੁਹਾਨੂੰ ਸੁੱਤੇ ਵੇ ਜਾਗੇ ਹੋ, ਕੀ ਗੱਲ ਹੈ? ਹੈ?
ਉਹ ਮੇਰਾ ਦਿਮਾਗ ਕਿਤੇ ਹੋਰ ਪਾਸੇ ਲੱਗਣ ਦਿਆ। ਮੈਨੂੰ ਸਹੀ ਸਹੀ ਜਵਾਬ ਦੇ, ਸੇਵਕ ਕਿਉਂ ਨਹੀਂ ਪਹੁੰਚਿਆ ਵਿਆਹ ਤੇ?
ਤੇ ਮੈਨੂੰ ਕੀ ਪਤਾ ਹੋਵੇ?
ਨਾ ਮੈਨੂੰ ਘਰ ਜਾ ਕੇ ਮਿਲਦਾ ਵਾ ਤੇ ਨਾ ਕਦੀ ਇੱਥੇ ਆਇਆ ਵਾ।
ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ, ਉਹਦਾ ਕੰਮਕਾਰ ਬਹੁਤ ਜ਼ਿਆਦਾ ਹੈ, ਸਾਡੇ ਨਾਲੋਂ ਜ਼ਿਆਦਾ ਉਹਦਾ ਕੰਮਕਾਰ ਹੈ। ਕੱਲਾ ਕੱਲਾ ਉਹਨਾਂ ਦਾ ਮੁੰਡਾ ਹੈ, ਜਾਇਦਾਦ ਅੰਨੀ ਹੈ, ਉਹ ਸਾਰਾ ਸਾਂਭਦਾ ਫਿਰਦਾ ਹੈ। ਇੰਨਾ ਸ਼ੁਕਰ ਮਨਾਓ ਕਿ ਸਾਡੀ ਕੁੜੀ ਨੂੰ ਪੂਰਾ ਟਾਈਮ ਦਿੰਦਾ ਵੈ, ਲੈ ਕੇ ਵੀ ਆਂਦਾ ਜਾਂਦਾ।
ਇਹ 'ਚ ਵੀ ਮੈਂ ਗੁਨੇਗਾਰ ਹੋ ਗਈ। ਵਸਣ ਦੀ ਨਾ ਕੁੜੀ ਰਾਜੀ ਖੁਸ਼ੀ ਆ ਨਾ? ਵਿਆਹ 'ਚ ਵੇਖਿਆ ਉਹਦੇ ਰੌਣਕ ਕਿੰਨੀ ਸੀ, ਕਿੰਨੀ ਸੋਹਣੀ ਲੱਗਦੀ ਸੀ, ਕਿਤੇ ਖਿੜ ਖਿੜ ਜਾਂਦੀ ਸੀ। ਮੈਂ ਕਹਿੰਦੀ ਹਰਪ੍ਰੀਤ ਨਾਲੋਂ ਜ਼ਿਆਦਾ ਤਾਂ ਉਹੀ ਖਿੜ ਖਿੜ ਜਾਂਦੀ ਸੀ। ਕੋਈ ਕਮੀ ਪੇਸ਼ੀ ਨਹੀਂ, ਕੋਈ ਗੱਲ ਨਹੀਂ। ਉਹਨੂੰ ਬੰਦੇ ਕੋਲ ਨਹੀਂ ਟਾਈਮ ਲੱਗਦਾ। ਨਾਲ ਮੈਨੂੰ ਨਾ ਅੱਜ ਇੱਕ ਗੱਲ ਦਾ ਤੁਸੀਂ ਵੀ ਜਰਾ ਜਵਾਬ ਦੇ ਦਿਓ। ਆਪਣੇ ਤਨ ਤੇ ਲੱਗਾ ਸਿੱਕਾ ਤੇ ਬੜੀ ਸੀ ਕਰਕੇ ਵੱਜੀ ਜੇ। ਆ ਮੇਰੇ ਖਾਨਦਾਨ 'ਚ ਜਿੰਨੇ ਵਿਆਹ ਫੰਕਸ਼ਨ ਆਏ ਨੇ, ਕਿਤੇ ਟਿਕਾ ਕੇ ਚੱਜ ਨਾਲ ਗਏ ਹੋ? ਇੱਕ ਦੇ ਜਾਂਦੇ ਤੇ ਚਾਰ ਦੇ ਜਾਂਦੇ ਨਹੀਂ ਜੇ। ਮੇਰਾ ਕੰਮ ਕਰ ਨੀਗਾ, ਮੈਂ ਕੋਈ ਵਿਹਲਾ ਬੈਠਾ? ਤੇਰੇ ਘਰ 'ਚ ਤੇ ਫੰਕਸ਼ਨ ਹੀ ਤੁਰੇ ਰਹਿੰਦੇ, ਕਦੀ ਬਰਥਡੇ ਮਨਾ ਲੈਂਦੇ, ਕਦੀ ਮੂਰਤ ਕਰਦੇ ਰਹਿੰਦੇ, ਕਦੀ ਵਿਆਹ ਆ ਗਿਆ ਈ। ਕੱਲੀ ਕੱਲੀ
ਉਹ ਜਾਂਦਾ ਤਾਂ ਹੈ ਨਾ, ਭਾਵੇਂ ਦੋ ਵਾਰੀ ਜਲਦੀ ਏ।
ਕੱਲੀ ਮੈਂ ਭੁਗਤਾਂਦੀ ਰਹੀ ਆ। ਸਕੀ ਮਾਸੀ ਦੇ ਮੁੰਡੇ ਦਾ ਵਿਆਹ ਸੀ, ਗਏ ਹੋ? ਮੈਂ ਗਈ ਸਾਂ ਅੰਬਾਲੇ, ਮੈਂ ਕੱਲੀ ਗਈ ਸਾਂ, 3 ਦਿਨ ਕੁੜੀ ਦੇ ਨਾਲ ਲਾ ਕੇ ਆਈ ਸਾਂ। ਗਏ ਸੀ ਤੁਸੀਂ? ਬੋਲੋ। ਹੋਰ ਸੁਣ ਲਓ, ਛੋਟੇ ਭਰਾ ਨੇ ਕੋਠੀ ਪਾਈ, ਮਹੂਰਤ ਕੀਤਾ, ਗਏ ਤੁਸੀਂ? ਆ ਲੈ ਜਾ ਸਿਮਰਤ ਨੂੰ ਤੇ ਹਰਪ੍ਰੀਤ ਨੂੰ ਲੈ ਜਾ। ਨਾ ਤੁਸੀਂ ਜਾਂਦੇ ਰਹੇ ਹੋ? ਹਰ ਗੱਲੇ ਮੇਰਾ ਨੁਕਸ ਕੋਈ ਨਾ ਕਿਸੇ ਗੱਲ 'ਚ ਕੱਢ ਦਿੰਦੇ। ਖਸਮ ਉਹ ਨਹੀਂ ਆਪਣਾ ਨਾਲ ਲੈ ਕੇ ਆਈ, ਸੱਸ ਆਪਣੀ ਨੂੰ ਨਾਲ ਤੁਰ ਕੇ ਆ ਗਈ ਹੈ ਤੇ ਗੱਲ ਮੇਰੇ ਹੱਥਿਆ ਪਾਤੀ ਹੈ। ਔਰ ਰਾਜੀ ਖੁਸ਼ੀ ਆਈ, ਰਾਜੀ ਖੁਸ਼ੀ ਚਲ ਗਈ, ਵਿਆਹ ਹੋ ਗਿਆ, ਸਾਡੀ ਕੁੜੀ ਦੀ ਬੱਲੇ ਬੱਲੇ, ਸਭ ਕੁਝ ਠੀਕ। ਕਾਹਦੀਆਂ ਕਾਹਦੀਆਂ ਸ਼ਿਕਾਇਤਾਂ ਲੈ ਕੇ ਬੈਠੇ ਹੋ? ਮੈਂ ਕਹਿੰਨੀ ਆ ਘਰ 'ਚ ਸੱਸ ਹੋਵੇ ਨਾ ਤੇ ਭਾਂਡੇ ਖੜਕਦੇ ਹੀ ਰਹਿੰਦੇ ਨੇ, ਜੀਣ ਜੋਗੀ ਨੀ ਛੱਡਦੀ। ਤੇ ਸਿਰ ਤੇ ਹੈਗੀ ਨਹੀਂ, ਪਰ ਤੁਸੀਂ ਕੋਈ ਕਮੀ ਪੇਸ਼ੀ ਨਹੀਂ ਛੱਡਦੇ। ਤੁਸੀਂ ਮੇਰੀ ਸੱਸ ਹੀ ਬਣੇ ਫਿਰਦੇ ਹੋ। ਘਰ ਵਾਲੇ ਦੇ ਨਾਲ ਨਾਲ ਸੱਸ ਦੀ ਅਦਾਕਾਰੀ ਪੂਰੀ ਦੇ ਤੇਰੇ ਦੀ ਰੋਲਾ ਪਾਉਂਦੇ ਹੋ।
ਉਹ ਹਜੇ ਮੈਂ ਸੱਸ ਬਣਿਆ ਨਹੀਂਗਾ। ਜੇ ਮੈਂ ਸੱਸ ਬਣ ਜਾਂਦਾ ਨਾ ਤੇ ਮੈਂ ਰੋਜ਼ ਗੁੱਤ ਘਮਾਉਂਦਾ ਇੱਥੋਂ ਏ ਤੇ ਬੋਤੇ ਮੈਂ ਵਿੰਗੇ ਟੇਢੇ ਕਰ ਦਿੰਦਾ। ਉਹ ਨਾਲ ਤੇਰਾ ਘਰ ਖਸਮ ਬਣ ਕੇ ਤੈਨੂੰ ਹੁਣ ਆਉਂਦਾ ਵੀ ਫੇਰ ਦੋਰੇ ਚਾਂਸ ਹੁੰਦੇ, ਪਤਾ ਲੱਗ ਜਾਂਦਾ ਤੈਨੂੰ।
ਫੇਰ ਤਾਂ ਰੋਜ਼ ਮੇਲਾ ਲੱਗਣਾ ਸੀ ਇਸ ਘਰ 'ਚ, ਰੋਜ਼ ਭਾਂਡੇ ਖੜਕਣੇ ਸੀ।
ਨਾ ਲਾ ਕੇ ਵੇਖ ਲੈ ਮੇਲਾ, ਫਿਰ ਲੱਗ ਜੂਗਾ ਤੈਨੂੰ ਵੀ ਪਤਾ।
ਲਾ ਕੇ ਵੇਲਾ। ਮੈਨੂੰ ਨੀ ਇੱਕ ਗੱਲ ਸਮਝ ਆਉਂਦੀ, ਮੈਨੂੰ ਜਮਾਂ ਗੱਲ ਸਮਝ ਨਹੀਂ ਆਉਂਦੀ ਕਿ ਮੈਂ ਤੁਹਾਡਾ ਇਹੋ ਜਿਹਾ ਕਿਹੜਾ ਖਜ਼ਾਨਾ ਲੈ ਕੇ ਇਸ ਘਰ ਚੋਂ ਭੱਜ ਗਈ ਆ ਜਿਹੜਾ ਮੇਰੇ ਸਿਰ ਤੇ ਚੜੇ ਰਹਿੰਦੇ ਹੋ, ਹਰ ਟਾਈਮ ਤਪੇ ਰਹਿੰਦੇ ਹੋ।
ਗੱਲ ਬਸ ਇੰਨੀ ਕਿ ਜਦੋਂ ਮੈਂ ਤੇਰੇ ਨਾਲ ਗੱਲ ਕਰਾਂ ਨਾ ਤੇ ਤੂੰ ਉੱਚੀ ਆਵਾਜ਼ 'ਚ ਬੋਲਦੀ ਆ, ਦੁਪਾਰਾ ਤਾਂ ਮੇਰਾ ਉੱਥੇ ਆਈ ਹੋ ਜਾਂਦਾ। ਉਹ ਗੱਲ ਮੇਰਾ ਢੰਗ ਨਾਲ ਕਰਿਆ ਕਰ। ਤੈਨੂੰ ਮੈਂ ਸ਼ਾਂਤੀ ਨਾਲ ਕੀ ਗੱਲ ਕੀਤੀ ਆ ਕਿ ਜਵਾਈ ਭਾਈ ਟੱਕਰਿਆ ਨਹੀਂ ਉਹਦਾ, ਤਾਂ ਤੂੰ ਜ਼ਬਾਨ ਦਾ ਜਵਾਬ ਹੀ ਦੇ ਸਕਦੀ ਕਿ ਨਹੀਂ?
ਜਵਾਈ ਭਾਈ ਨੂੰ ਮੈਂ ਕਹਾਂ ਟੱਕਰ ਜਾ ਕੇ, ਜਾ ਕੇ ਸਿਮਰਤ ਨੂੰ ਪੁੱਛੋ।
ਹਰ ਗੱਲ ਦਾ ਰੌਲਾ ਮੇਰੇ ਨਾਲ।
ਸਿਮਰਤ ਨਾਲ ਗੱਲ ਕਰ ਕਿ ਮੈਨੂੰ ਵੀ ਮਿਲਾ ਉਹਨਾਂ ਸੇਵਕ ਨਾਲ।
ਜੇ ਘਰ ਗਏ, ਜਵਾਈ ਭਾਈ ਨਹੀਂ ਮਿਲਿਆ ਜੀ ਮੈਨੂੰ। ਜੇ ਵਿਆਹ ਆ ਗਿਆ, ਜਵਾਈ ਭਾਈ ਨਹੀਂ ਆਇਆ ਜੀ। ਜਵਾਈ ਭਾਈ ਨੂੰ ਆਪਣੀ ਬੋਝ ਚ ਪਾ ਕੇ ਬੈਠੀ ਹੋਈ ਆ।
ਉਹ ਤੂੰ ਗੱਲ ਤੇ ਕਰ ਸਕਦੀ ਆ ਨਾ।
ਉਹ ਕਿਉਂ, ਤੁਹਾਡਾ ਮੂੰਹ ਨਹੀਂਗਾ? ਤੁਹਾਡੀ ਚਹੇਤੀ ਹੈ ਨਾ, ਤੁਹਾਡੀ ਲਾਡਲੀ ਹੈ ਨਾ, ਉਹਨੂੰ ਇੱਕ ਫੋਨ ਲਾਓ, ਸਿਮਰਤ ਪੁੱਤ, ਕੀ ਗੱਲ ਹੈ, ਸੇਵਕ ਕਿਉਂ ਨਹੀਂ ਵਿਆਹ 'ਚ ਆਇਆ ਸੀ, ਮੈਂ ਉਦੋਂ ਪੁੱਛਿਆ ਨਹੀਂ। ਉਹ ਤੁਹਾਨੂੰ ਦੱਸੇਗੀ ਨਾ, ਮੈਂ ਕਿਉਂ ਪੁੱਛਾਂਗੀ? ਮੇਰੇ ਲਈ ਚਾਰ ਜੀਆਂ ਚ ਦੋ ਜੀ ਆਣ, ਵਧੀਆ ਗੱਲ ਹੈ। ਮੈਂ ਜ਼ਰੂਰ ਸਾਰਿਆਂ ਦਾ ਭਾਰ ਇੱਥੇ ਲਾਣਾ ਆਪਣੇ ਅੱਗੇ? ਨਹੀਂ ਆਏ ਤੇ ਨਾ ਸਹੀ, ਜਿਹੜਾ ਆਵੇ ਆਵੇ, ਨਹੀਂ ਆਏ ਤੇ ਨਾ। ਕਿਸੇ ਦੇ ਆਇਆ, ਕਿਸੇ ਦੇ ਨਾ ਆਇਆ, ਕੰਮ ਨਹੀਂ ਰੁਕਦੇ, ਕੰਮ ਸਾਰੇ ਹੋ ਜਾਂਦੇ ਨੇ। ਐਵੇਂ ਹੀ ਹਰ ਗੱਲੇ ਮੈਨੂੰ ਨਾ ਬੋਲਿਆ ਕਰੋ, ਘਰ ਦੀ ਆ ਮੈਂ ਤੁਹਾਡੀ, ਥੋੜੀ ਇੱਜ਼ਤ ਵੀ ਕਰ ਲਿਆ ਕਰੋ। ਹੁਣ ਨਾ ਇੱਥੇ ਕੋਈ ਧੀ ਤੇ ਨਾ ਕੋਈ ਪੁੱਤ, ਦੋਵਾਂ ਜਾਣਿਆਂ ਨੇ ਰਹਿਣਾ। ਜੇ ਇੰਜ ਰੋਜ਼ ਸਿਰ ਪਾੜਾਂਗੇ ਤੇ ਇੱਕ ਨਾ ਇੱਕ ਉੱਥੇ ਪਿਆ ਹੋਏਗਾ ਕਿਸੇ ਦਿਨ।
ਉਹ ਦੇਖ ਅੰਜੂ, ਦੇਖ, ਗੁੱਸਾ ਸ਼ਾਂਤ ਕਰ, ਏਦਾਂ ਦੀ ਕੋਈ ਗੱਲ ਨਹੀਂ ਗੀ। ਗੱਲ ਪਤਾ ਕੀ ਆ ਕਿ ਸੇਵਕ ਮੈਨੂੰ ਉਹਦਾ ਮਿਲਿਆ ਨਹੀਂ ਪੁੱਤ, ਮੈਂ ਬੜਾ ਟੈਨਸ਼ਨ ਦੇ ਵਿੱਚ ਹੈਗਾ ਵਾਂ ਕਿ ਕੀ ਗੱਲ ਕੀ ਆ।
ਮੈਂ ਮੈਂ ਮੰਨਦੀ ਆ ਤੁਹਾਡੀ ਗੱਲ ਕਿ ਤੁਸੀਂ ਵਿਆਹ ਤੋਂ ਬਾਅਦ ਸੇਵਕ ਦੇ ਅਜੇ ਤੱਕ ਮੱਥੇ ਨਹੀਂ ਲੱਗੇ।
ਮੈਨੂੰ ਵੀ ਸਮਝਣ ਦੀ ਕੋਸ਼ਿਸ਼ ਕਰ।
ਮੈਨੂੰ ਆਪ ਬੜਾ ਮਹਿਸੂਸ ਹੁੰਦਾ ਵੈ। ਮੁੰਡਾ ਕਿਹੜੀ ਗੱਲੋਂ, ਮੈਨੂੰ ਲੱਗਦਾ ਮੁੰਡੇ ਨੇ ਨਾ ਗੁੱਸਾ ਕਰ ਲਿਆ ਜੇ ਕਿਸੇ ਗੱਲ ਦਾ। ਤੁਹਾਨੂੰ ਨਹੀਂ ਜੇ ਪਤਾ, ਮਾਸੀ ਬੜਾ ਭੈੜਾ ਬੋਲੇ ਸੀ।
ਜੋ ਮਾਸੀ ਕਹਿ ਕੇ ਗਈ ਨਾ, ਮੈਨੂੰ ਉਹ ਤੋਂ ਟੈਨਸ਼ਨ ਹੁੰਦੀ, ਕੋਈ ਗੱਲਬਾਤ ਨਾ ਹੋਵੇ, ਹੋਰ ਗੱਲ ਕੋਈ ਨਹੀਂ ਗੀ।
ਹਾਏ ਹਾਏ, ਹੱਸਦਾ ਵਸਦਾ ਉਹਦਾ ਘਰ, ਕਾਹਨੂੰ ਮਾੜਾ ਸੋਚਦੇ ਪਏ ਹੋ ਇਹੋ ਜਿਹਾ? ਬੰਦਾ ਕੰਮਾਂ ਕਾਰਾਂ ਵਾਲੇ ਹੁੰਦੇ, ਤੁਹਾਨੂੰ ਪਤਾ ਕਈ ਬੰਦੇ ਕਿੱਦਾਂ ਦੇ ਹੁੰਦੇ ਜੇ, ਧੀਆਂ ਵਿਆਹੀਆਂ ਜਾਂਦੀਆਂ, ਉਹਨਾਂ ਤੱਕ ਹੀ ਲਿਮਟ ਬਸ ਰੱਖਦੇ ਨੇ, ਉਹ ਸਹੁਰੇ ਬਹੁਤਾ ਜਾਂਦੇ ਹੀ ਨਹੀਂ। ਹੁਣ ਉਹ ਵਿਆਹ ਤੇ ਹੀ ਅਚਾਨਕ ਹੋ ਗਿਆ, 6 ਮਹੀਨੇ ਪਾਣੇ ਸੀ, ਉਹਨਾਂ ਨੇ 1-1.5 ਮਹੀਨੇ ਚ ਲੈ ਲਿਆ। ਹੁਣ ਅਗਲਿਆਂ ਨਾਲ ਪੂਰੀ ਗੱਲ ਕੀਤੀ ਹੁੰਦੀ, ਅਗਲੇ ਵੀ ਆਪਣੇ 10 ਕੰਮ ਛੱਡ ਕੇ ਬਹਿੰਦੇ, ਅਗਲਿਆਂ ਦਾ ਕੰਮ ਕਾਰ ਵੀ ਉਹੋ ਜਿਹਾ। ਛੱਡੋ, ਮੇਰੀ ਮੰਨੋ, ਇੱਕ ਫੋਨ ਸਿਮਰਤ ਨੂੰ ਕਰ ਲਓ, ਗੱਲ ਕਲੀਅਰ ਕਰ ਲਓ, ਮੇਰੇ ਨਾਲ ਲੜਨ ਦੇ ਬਜਾਏ। ਹੁਣ ਮੈਨੂੰ ਦੱਸੋ, ਕੁੱਕਰ ਦੀਆਂ ਵਿਸਲਾਂ ਮਰਵਾ ਕੇ ਆਲੂ ਉਬਾਲ ਲਵਾਂ? ਰੋਟੀ ਖਾਓਗੇ ਆਲੂ ਵਾਲੀ ਸਰਦਾਰ ਜੀ? ਚਿੱਟਾ ਮੱਖਣ ਮੈਂ ਕੱਢਿਆ ਘਰ ਦਾ।
ਉਹ ਕਰ ਲਾ, ਕਰ ਲਾ, ਗੁੱਸਾ ਸ਼ਾਂਤ ਕਰ, ਕਰ ਲਾ, ਪਕਾ ਲਾ ਰੋਟੀ।
ਨਾਲ ਕੁੜੀ ਵੱਲ ਵੀ ਜਾਣਾ ਜੇ।
ਹਾਂ। ਚੰਗਾ। ਹਾਂ, ਤਿਆਰ ਬੈਠਾ ਵਾ, ਆਪਾਂ ਰੋਟੀ ਪਾਣੀ ਖਾ ਕੇ ਚੱਲਦੇ ਆ।
ਹਾਂ, ਠੀਕ ਹੈ ਫਿਰ। ਕਰ ਲੈਣਾ ਸਿਮਰਤ ਨੂੰ ਫੋਨ।